ਹੋਣ ਡਈ ਆ। ਆਨਲਾਈਨ ਬੱਚਾ ਜਿਹੜਾ ਵਾ, ਉਹ ਕਿੰਨਾ ਕੁ ਪੜ੍ਹ ਲੂਗਾ? ਕਈ ਬੱਚੇ ਤੇ ਇਹੋ ਜਿਹੇ ਆ ਵੀ ਉਹ ਸਕੂਲੇ ਜਾ ਕੇ ਟੀਚਰ ਕੋਲ ਨਹੀਂ ਪੜ੍ਹ ਸਕਦੇ, ਤੇ ਜਿਹੜੇ ਆਨਲਾਈਨ ਪੜ੍ਹਨਗੇ ਉਹ ਕੀ ਕਰਨਗੇ? ਇਹ ਕਰਕੇ ਇਹ ਜਿਹੜੀਆਂ ਸਰਕਾਰਾਂ ਨੇ ਆਪਾਂ ਨੂੰ ਇਸ ਪੜ੍ਹਾਈ ਤੋਂ ਵਾਂਝਿਆਂ ਕਰਨ ਦੇ ਮਾਰਿਆਂ। ਕੋਈ ਕਰੋਨਾ ਕਰਾਨਾ ਨਹੀਂ ਹੈਗੀ। ਕਾਹਦੀ ਕਰੋਨਾ? ਆਪਾਂ ਤੁਰੇ ਫਿਰਦੇ ਹਾਂ ਰੋਜ਼ ਦਿਹਾੜੀ। ਕਰੋਨਾ ਹੈਗੀ ਕੋਈ? ਕੋਈ ਕਰੋਨਾ ਨਹੀਂ। ਦਿੱਲੀ ਆਪਣੀ ਫੌਜ ਬੈਠੀ ਆ, ਕਿਸੇ ਨੂੰ ਉੱਥੋਂ ਨਹੀਂ ਕਰੋਨਾ ਨਾਲ ਮਰ ਗਿਆ। ਇਹ ਸਾਰਾ ਇਹਨਾਂ ਦਾ ਬਹਾਨਾ ਜੇ। ਅਸੀਂ ਤੇ ਦੁਕਾਨਦਾਰਾਂ ਵੀਰਾਂ ਗਾੜੀ ਵੀ ਬੇਨਤੀ ਕੀਤੀ ਵੀ ਤਗੜੇ ਹੋ ਕੇ ਦੁਕਾਨਾਂ ਖੋਲੋ, ਕੋਈ ਘਰਾਂ 'ਚ ਵੜਨ ਦੀ ਲੋੜ ਨਹੀਂ, ਕੋਈ ਡਰਨ ਦੀ ਲੋੜ ਨਹੀਂ ਆ। ਅਸੀਂ ਅਗਾੜੀ ਆ, ਸਾਡੇ ਤੇ ਪਰਚੇ ਪਹਿਲਾਂ ਹੋਣਗੇ। ਕੀਤੇ ਆ ਸਰਕਾਰਾਂ ਨੇ, ਅਸੀਂ ਜੇਲ੍ਹਾਂ 'ਚ ਵੀ ਗਏ, ਸਾਰਾ ਕੁਝ ਕਰ ਲਿਆ। ਇਦਾਂ ਹੀ ਪਰਚੇ ਜਿਹੜੇ ਰੋਂਦੇ ਰਹੇ ਆ, ਕੈਂਸਲ ਹੁੰਦੇ ਰਹੇ ਆ। ਕਰਾਵਾਂਗੇ ਵੀ ਆਪਾਂ ਜ਼ੋਰ ਨਾਲ ਕਰਾਵਾਂਗੇ। ਇਹ ਨਹੀਂ ਵੀ ਇੱਕ ਦੁਕਾਨਦਾਰ ਤੇ ਪਰਚਾ ਹੁੰਦਾ ਵਾ, ਉਹਦੀ ਬਾਤ ਨਾ ਪੁੱਛੋ, ਉਹ ਸਾਰੇ ਦੁਕਾਨਦਾਰ ਇਕੱਠੇ ਹੋ ਕੇ ਤੁਰ ਪਓ। ਜੋ ਉਧਰੋਂ ਨਾਲ ਤੁਹਾਡੇ ਜਥੇਬੰਦੀਆਂ ਘੇਰਾ ਘੱਤ ਕੇ ਆਵਾਂਗੇ, ਕੋਈ ਵੀ ਕਿਸੇ ਤੇ ਪਰਚਾ ਨਹੀਂ ਹੋਣ ਦੇਵਾਂਗੇ, ਕਿਤੇ ਵੀ ਕਿਸੇ ਦੇ ਨਜਾਇਜ਼ ਨਹੀਂ ਹੋਣ ਦੇਵਾਂਗੇ। ਆ ਜਿੰਨਾ ਸਾਡੇ ਇਲਾਕੇ ਦਾ ਪੁਲਿਸ ਪ੍ਰਸ਼ਾਸਨ ਹੈ, ਇਹਨਾਂ ਨੂੰ ਮੈਂ ਖੁਦ ਕਿਹਾ ਵਾ, ਮੈਂ ਕਿਹਾ ਤੁਹਾਡੇ ਉਦੋਂ ਸਾਡੀ ਰਈਏ ਮੀਟਿੰਗ ਹੋਣ ਡਈ ਸੀ, ਮੈਂ ਕਿਹਾ ਜਿਹੜੇ ਤੁਹਾਡੇ ਪੀਸੀਆਰ ਵਾਲੇ ਆ, ਇਹ ਲੋਕਾਂ ਨੂੰ ਦਬਕਾ ਮਾਰਦੇ, ਸਿਆਣੇ ਬਿਆਣੇ ਬੰਦੇ ਦੀ ਬੇਇੱਜ਼ਤੀ ਕਰ ਦਿੰਦੇ ਨੇ, ਇਹਨਾਂ ਨੂੰ ਸਮਝਾ ਲਓ, ਨਹੀਂ ਤੇ ਫੇਰ ਨਾ ਕੋਈ ਦੱਸਿਆ ਜੀ। ਇਹ ਕਰਕੇ ਇਹਨਾਂ ਸਰਕਾਰਾਂ ਦੀ ਆਪਾਂ ਨੂੰ ਕੋਈ ਲੋੜ ਨਹੀਂ ਆ। ਇਹ ਬੁੱਚੜ ਸਰਕਾਰਾਂ ਜੇ, ਜ਼ਾਲਮ ਸਰਕਾਰਾਂ ਜੇ, ਕਿਉਂਕਿ ਇਹਨਾਂ ਨੇ ਸਾਨੂੰ ਲੁੱਟਿਆ ਤੇ ਕੁੱਟਿਆ ਵਾ। ਕੋਈ ਦੱਸੋ ਕਿਸੇ ਦਾ ਕੀ ਸਵਾਰਿਆ ਨਹੀਂ। ਬਸ ਇੱਕ ਗਲੀਆਂ ਨਾਲੀਆਂ ਤੇ ਰੱਖਿਆ ਵਾ। ਜੋ ਸਾਨੂੰ ਚਾਹੀਦਾ ਉਹ ਸਾਨੂੰ ਮਿਲਿਆ ਨਹੀਂ। ਸਾਨੂੰ ਸਭ ਤੋਂ ਉਹ ਮੈਂ ਪਿੱਛੇ ਜਿਹੇ ਇੱਕ ਜਥੇਦਾਰ ਨੇ ਗੱਲ ਸੁਣਾਈ ਸੀ ਕਿ ਕਹਿੰਦੇ ਵੀ ਪਹਿਲੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਜਾਂ ਜਦੋਂ ਵੀ ਸੀ, ਉਦੋਂ ਸਭ ਤੋਂ ਪਹਿਲਾਂ ਸਕੂਲ ਨੂੰ ਮਾਨਤਾ ਦਿੱਤੀ ਜਾਂਦੀ, ਸਿੱਖਿਆ ਜਿਹੜੀ, ਉਹ ਸਿੱਖਿਆ ਜਿਹੜੀ ਪੜ੍ਹਾਈ ਸੀ ਉਹ ਹੋਣੀ। ਪਰ ਅੱਜ ਕੀ ਆ, ਅੱਜ ਸਾਡੇ ਮਹਿੰਗੇ ਸਕੂਲਾਂ ਦੇ ਵਿੱਚ ਵਾ ਬਹੁਤ ਹੀ ਜ਼ਿਆਦਾ ਲੱਖਾਂ ਰੁਪਈਆ ਲੋਕ ਜਿਹੜੇ ਆ ਨਿੱਕੇ ਨਿੱਕੇ ਬੱਚਿਆਂ ਦੀ ਐਡਮਿਸ਼ਨ ਦੇਣ ਡਏ ਆ। ਕਿੱਥੋਂ ਦੇ ਦੂਗਾ? ਆ ਮੈਂ ਹੁਣ ਸੁਣ ਕੇ ਹੈਰਾਨ ਹੋ ਗਿਆ ਕਿ ਇੱਕ ਬੰਦੇ ਦੇ 50 ਲੱਖ ਰੁਪਈਆ ਲੱਗ ਗਿਆ ਤੇ ਮਰ ਗਿਆ। ਸਾਲਾ 50 ਲੱਖ ਕੀ ਪਾਤਾ ਉਹਦੇ ਅੰਦਰ ਇਹਨਾਂ ਨੇ? ਜੋ ਹਸਪਤਾਲਾਂ ਵਾਲੇ ਠੱਗ ਜੇ ਤੇ ਚੋਰ ਜੇ, ਇਹਨਾਂ ਨੂੰ ਘੇਰਨਾ ਪੈਣਾ ਵਾ ਆਪਾਂ ਨੂੰ। ਜਿਹੜੇ ਹਸਪਤਾਲਾਂ ਨੂੰ ਘੇਰਾਂਗੇ, ਸਕੂਲਾਂ ਦੇ ਵੀ ਜਿਹੜੇ ਵੱਧ ਫੀਸ ਲੈਂਦੇ ਆ, ਅਸੀਂ ਕਹਿੰਦੇ ਵੀ ਦਿੱਲੀ ਸਾਨੂੰ ਜਿੱਦਾਂ ਵੀਰ ਗੁਰਬਚਨ ਸਿੰਘ ਬੋਲਿਆ ਸੀ ਨਾ ਵੀ ਇਹ ਆਪਾਂ ਨੂੰ ਉੱਥੇ ਜਾ ਕੇ ਉਹਨਾਂ ਨੂੰ ਸਲਾਹ ਮਸ਼ਵਰਾ ਦੇਣਾ ਚਾਹੀਦਾ ਵਾ। ਉਹਦੇ ਦਿੱਲੀ 'ਚ ਇਹ ਗੱਲਾਂ ਚੱਲਦੀਆਂ ਵਾ ਵੀ ਜਦੋਂ ਇੱਧਰੋਂ ਮੋਦੀ ਨਿਬੜ ਗਿਆ, ਇਹਦੇ ਨਾਲ ਕੋਈ ਜਿਹੜਾ ਆਪਾਂ ਜਿੱਤ ਕੇ ਫੈਸਲਾ ਜਿਹੜਾ ਘਰਾਂ ਨੂੰ ਚਲੇ ਗਏ, ਮੁੜ ਕੇ ਆਪਾਂ ਪੰਜਾਬ ਦੇ ਵਿੱਚ ਸਕੂਲਾਂ ਲਾਉਣਾ ਵਾ, ਹਸਪਤਾਲਾਂ ਲਾਉਣਾ ਵਾ, ਜੋ ਵੀ ਕਰਪਸ਼ਨ ਚੱਲਣ ਡਈ ਆ, ਪਟਵਾਰੀਆਂ ਸ਼ਟਵਾਰੀਆਂ ਦੀ ਜਿੰਨੇ ਵੀ ਆ, ਉਹ ਹਟਾਉਣੇ ਆ।
ਦਰਸ਼ਨ ਕੌਰ ਬਦਾਦਪੁਰ। ਅੱਜ ਅਸੀਂ ਪਹੁੰਚੇ ਹਾਂ ਬਾਬਾ ਬਕਾਲਾ ਸਾਹਿਬ, ਜਿੱਥੇ ਕਿ ਮਾਤਾ ਗੰਗੋ ਜੀ ਗੁਰਦੁਆਰਾ ਸਾਹਿਬ ਮੀਟਿੰਗ ਹੋਈ ਆ ਕਿਸਾਨ ਮਜ਼ਦੂਰ ਆਜ਼ਾਦ ਕਮੇਟੀ, ਤੇ ਆਪਾਂ ਪ੍ਰਧਾਨ ਸਾਹਿਬ ਨਾਲ ਗੱਲਬਾਤ ਕਰਾਉਂਦੇ ਆ ਵੀ ਅੱਜ ਕਿਹੜੇ ਵਿਸ਼ੇ ਤੇ ਜੋ ਮੀਟਿੰਗ ਕੀਤੀ ਗਈ ਆ।
ਹਾਂਜੀ ਪ੍ਰਧਾਨ ਸਾਹਿਬ ਜੀ, ਜੋ ਅੱਜ ਮੀਟਿੰਗ ਕੀਤੀ ਗਈ ਹੈ ਮਾਤਾ ਗੰਗੋ ਜੀ ਦੀ ਗੁਰਦੁਆਰਾ ਸਾਹਿਬ ਵਿਖੇ, ਉਹ ਅੱਜ ਕਿਹੜੇ ਵਿਸ਼ੇ ਤੇ ਕੀਤੀ ਗਈ ਹੈ ਤੇ ਕੀ ਵਿਚਾਰ ਵਟਾਂਦਰਾ ਕੀਤਾ ਜੀ?
ਸਭ ਤੋਂ ਪਹਿਲਾਂ ਤੇ ਮੈਂ ਆਪਣਾ ਆਜ਼ਾਦ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦਾ ਜਥੇਬੰਦੀ ਸਕੱਤਰ ਦਲਬੀਰ ਸਿੰਘ ਵਦਾਦਪੁਰ ਤੇ ਸਾਡੇ ਪੰਜਾਬ ਦੇ ਹਰਜਿੰਦਰ ਸਿੰਘ ਟਾਂਡਾ ਪ੍ਰਧਾਨ ਸਾਹਿਬ ਜੋ ਦਿੱਲੀ ਬੈਠੇ ਆ। ਅੱਜ ਜਿਹੜੀ ਇਹ ਮੀਟਿੰਗ ਸੀ, ਇਹ ਸਾਡੇ ਬਲਾਕ ਰਈਏ ਦੀ ਜਿਹੜੇ ਸਾਰੇ ਹੀ ਕਿਸਾਨ ਮਜ਼ਦੂਰ ਜਿੰਨੇ ਵੀ ਸਾਡੇ ਆ, ਉਹਨਾਂ ਇਸ ਸੰਬੰਧ ਵਿੱਚ ਕੀਤੀ ਆ ਕਿ ਜਿਹੜੇ ਦਿੱਲੀ ਦੀ ਤਿਆਰੀ ਕਰਕੇ, ਕਿਉਂਕਿ ਅਸੀਂ ਦਿੱਲੀ ਤੋਂ ਅੱਗੇ ਆਏ ਆ ਸਾਰੇ ਹੀ। ਹੁਣ ਸਾਡੇ ਕਿਸਾਨ ਹੀ ਜਿਹੜੇ ਉਹ ਕਹਿੰਦੇ ਆ ਵੀ ਅਸੀਂ ਕਣਕ ਕੁਣਕ ਸਾਂਭਣ ਡਏ ਆ। ਹੁਣ ਕਣਕ ਤੋਂ ਸਾਰੇ ਹੀ ਵਿਹਲੇ ਹੋਏ ਆ, ਤੂੜੀ ਤੰਦ ਸਾਂਭਿਆ ਗਿਆ, ਪਨੀਰੀਆਂ ਬੀਜੀਆਂ ਗਈਆਂ ਤੇ ਹੁਣ ਜਿਹੜੇ ਉਸ ਸੰਬੰਧ ਦੇ ਵਿੱਚ ਅਸੀਂ ਜਿਹੜੀ ਤਿਆਰੀ ਕਰਕੇ ਹਟੇ ਆ ਕਿ ਅਸੀਂ ਹੁਣ ਦਿੱਲੀ ਦੀਆਂ ਤਿਆਰੀਆਂ ਵਾ, 15-16 ਤਰੀਕ ਨੂੰ ਜਿਹੜਾ ਇੱਥੋਂ ਪੂਰਾ ਜਥਾ ਲੈ ਕੇ ਜਾਵਾਂਗੇ, ਕਿਉਂਕਿ ਉੱਥੇ ਬੜੀ ਮਹਾਰਾਜ ਦੀ ਕਿਰਪਾ ਵਾ, 32 ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਡਟੀਆਂ ਵਾ। ਕੋਈ ਇੱਥੇ ਜਿਹੜੀਆਂ ਝੂਠ ਭਾਵੇਂ ਕੋਈ ਕਹੀ ਜਾਵੇ, ਉੱਥੇ ਕੋਈ ਫਰਕ ਨਹੀਂ ਪਿਆ। ਉੱਥੇ ਸਾਡੇ ਚੰਗੀਆਂ ਸ਼ੈੱਡਾਂ ਬਣੀਆਂ ਵਾ, ਬਹੁਤ ਵਧੀਆ ਪ੍ਰਬੰਧ ਹੋ ਗਿਆ। ਸੰਗਤਾਂ ਨੇ ਸਾਨੂੰ ਉੱਥੇ ਜਥੇਬੰਦੀਆਂ ਨੂੰ ਕੂਲਰਾਂ ਦੇ ਪ੍ਰਬੰਧ ਕਰ ਦਿੱਤੇ ਆ, ਪੱਖਿਆਂ ਦੇ ਪ੍ਰਬੰਧ ਕਰ ਦਿੱਤੇ ਆ, ਫਰਿੱਜਾਂ ਦੇ ਪ੍ਰਬੰਧ ਕਰ ਦਿੱਤੇ ਆ। ਕੋਈ ਕਿਸੇ ਚੀਜ਼ ਦੀ ਕਮੀ ਨਹੀਂ ਆ। ਅਸੀਂ ਇਹੋ ਹੀ ਕਿਸਾਨਾਂ ਨੂੰ ਲਾਮਬੰਦ ਕਰਦੇ ਆ ਕਿ ਤਕੜੇ ਹੋ ਕੇ ਆਪਾਂ ਦਿੱਲੀ ਦੇ ਵਿੱਚ ਜਾ ਕੇ ਡੇਰੇ ਲਾਈਏ, ਕਿਉਂਕਿ ਹੁਣ ਆਪਾਂ ਵਿਹਲੇ ਹੋ ਗਏ ਆ। ਫਿਰ ਸਰਕਾਰ ਨੂੰ ਪਤਾ ਲੱਗੇ ਕਿ ਇਹ ਜਿਹੜੇ ਆ, ਇਹ ਜਿੰਨਾ ਚਿਰ ਇਹਨਾਂ ਦੀਆਂ ਕਿਸਾਨਾਂ ਦੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਇਹ ਓਨਾ ਚਿਰ ਵਾਪਸ ਕਿਸੇ ਵੀ ਕੀਮਤ ਤੇ ਨਹੀਂ ਜਾਣਗੇ।
ਪ੍ਰਧਾਨ ਸਾਹਿਬ, ਇੱਕ ਅਸੀਂ ਗੱਲ ਹੋਰ ਸੁਣੀ ਉੱਥੇ ਕਿ ਦਿੱਲੀ ਦੇ ਵਿੱਚ ਮਹਾਮਾਰੀ ਬਹੁਤ ਫੈਲੀ ਹੋਈ ਆ ਤੇ ਉਹ ਜਿੱਥੇ ਕਿ ਤੁਸੀਂ ਮੋਰਚੇ ਲਾਏ ਆ ਤੇ ਉੱਥੇ ਵੀ ਮਹਾਮਾਰੀ ਦਾ ਕੋਈ ਅਸਰ ਹੈਗਾ ਜਾਂ ਉੱਥੇ ਮਹਾਰਾਜ ਦੀ ਗੁਰੂ ਰਾਮਦਾਸ ਦੀ ਕਿਰਪਾ ਜੀ?
ਮਹਾਂਮਾਰੀ ਤੇ ਹੈ ਹੀ ਨਹੀਂ ਜੀ ਕਿਤੇ ਵੀ। ਮਹਾਂਮਾਰੀ ਤੇ ਇਹਨਾਂ ਨੇ ਇੱਕ ਕਰੋਨਾ ਦਾ ਡਰ ਪਾਇਆ ਲੋਕਾਂ ਨੂੰ, ਕਿਉਂਕਿ ਪਿਛਲੇ ਸਾਲ ਵੀ ਸਾਨੂੰ ਇਹਨਾਂ ਨੇ ਕਰੋਨਾ ਦੇ ਬਹਾਨੇ 'ਚ ਘਰਾਂ 'ਚ ਵਾੜ ਕੇ ਤੇ ਆੜੇ ਤਿੰਨ ਕਾਲੇ ਕਾਨੂੰਨ ਥੋਪਤੇ ਸੀ। ਇਹ ਸਰਕਾਰਾਂ ਦੀ ਸਾਰੀ ਚਾਲ ਵਾ, ਕੋਈ ਮਹਾਂਮਾਰੀ ਨਹੀਂ ਆ। 2018, 19 ਤੇ 20 ਦੇ ਵਿੱਚ ਆ, ਹੁਣ ਜਿਹੜਾ 21 ਦੇ ਵਿੱਚ ਵੀ ਪਿਛਲੇ ਇਹਨਾਂ ਸਾਲਾਂ ਦੇ ਵਿੱਚੋਂ ਪੰਜ ਸੱਤ ਬੰਦੇ ਘੱਟ ਮਰੇ ਆ। ਇਹ ਨਹੀਂ ਕਿ ਜੇ ਮਹਾਂਮਾਰੀ ਹੋਵੇ ਤੇ ਇੱਥੇ ਤੇ ਬੰਦੇ ਮਰਦੇ ਨਜ਼ਰ ਆਉਣ। ਹੁਣ ਦਿੱਲੀ ਸਾਡੇ ਧਰਨਾ ਚੱਲ ਰਿਹਾ, ਉੱਥੇ ਨਹੀਂ ਕੋਈ ਮਰਿਆ।
ਚਲੋ, ਜਿਹੜੀ ਅੱਜ ਤਿਆਰੀ ਕੀਤੀ ਆ ਦਿੱਲੀ ਨੂੰ ਜਾਣ ਨੂੰ, ਉਹਦੇ ਵਾਸਤੇ ਆਮ ਜਨਤਾ ਨੂੰ ਕੀ ਸੰਦੇਸ਼ਾ ਦੇਣਾ ਚਾਹੁੰਦੇ ਜੀ?
ਆਮ ਜਨਤਾ ਨੂੰ ਇਹੋ ਸੰਦੇਸ਼ ਹੈ ਵੀ ਸਾਰੇ ਇਕੱਠੇ ਹੋ ਕੇ ਚੱਲੀਏ। ਸਾਡਾ ਤਾਂ ਬੈਗ ਰੋਜ਼ ਤਿਆਰ ਹੀ ਹੁੰਦਾ, ਜਿਹੜਾ ਵੀ ਕਹਿੰਦਾ ਵੀ ਚੱਲੀਏ ਤੇ ਸਾਡਾ ਤਿਆਰ ਹੀ ਹੁੰਦਾ, ਅਸੀਂ ਤਿਆਰ ਹੁੰਦੇ ਹਾਂ। ਤੇ ਹੁਣ ਪਿੰਡ ਲੈਵਲ ਤੇ ਵੀ ਤੇ ਬਾਬੇ ਬਕਾਲੇ ਲੈਵਲ ਤੋਂ ਵੀ ਕਿ ਸਾਰੇ।
ਜੇ ਕਿਸੇ ਕੋਲ ਕੋਈ ਜਾਣ ਦਾ ਸੰਬੰਧ ਨਹੀਂ ਹੈਗਾ, ਅਸੀਂ ਆਪਣੇ ਕੋਲੋਂ ਬੱਸਾਂ ਦੇਵਾਂਗੇ, ਆਪਣੇ ਕੋਲ ਤੇਲ ਵੀ ਪਵਾ ਕੇ ਦੇਵਾਂਗੇ। ਸਾਡੇ ਨਾਲ ਕੋਈ ਸੰਪਰਕ ਕਰੇ ਪ੍ਰਧਾਨ ਜੀ ਹੁਣਾਂ ਨਾਲ। ਜੇ ਕੋਈ ਨਹੀਂ ਕੋਈ ਜਾਣ ਦਾ ਸਾਧਨ ਹੈਗਾ, ਅਸੀਂ ਆਪਣੇ ਕੋਲੋਂ ਬੱਸ ਵੀ ਭੇਜਾਂਗੇ, ਟਰੈਕਟਰ ਟਰਾਲੀਆਂ ਵੀ ਭੇਜਾਂਗੇ, ਤੇਲ ਵੀ ਆਪਣੇ ਕੋਲੋਂ ਪਵਾ ਕੇ ਦੇਵਾਂਗੇ, ਰਾਹ ਦਾ ਖਰਚਾ ਵੀ ਅਸੀਂ ਆਪਣੇ ਕੋਲੋਂ ਕਰਾਂਗੇ।
ਵੱਧ ਤੋਂ ਵੱਧ ਸਾਨੂੰ ਸਹਿਯੋਗ ਦਿਓ।
ਇੱਕ ਪ੍ਰਧਾਨ ਸਾਹਿਬ ਗੱਲ ਕਰਨ ਡਏ ਸੀ ਕਿ ਜੋ ਰੇਲਾਂ ਵੀ ਉਹ ਵੀ ਤੁਹਾਨੂੰ ਮੁਹੱਈਆ ਜਿਹੜੀਆਂ ਫ੍ਰੀ ਕਰ ਦਿੱਤੀਆਂ, ਉਹਦੇ ਵਾਸਤੇ ਕੀ ਕਹਿਣਾ ਚਾਹੁੰਦੇ?
ਹਾਂਜੀ, ਉਹ ਜੀ ਜਿਹੜੀਆਂ ਸਾਡੀ 32 ਕਿਸਾਨ ਜਥੇਬੰਦੀਆਂ ਦੇ ਵਿੱਚ ਉਹ ਰੇਲ ਮਹਿਕਮਾ ਵੀ ਸਾਡੇ ਨਾਲ ਵਾ, ਤੇ ਉਹ ਵੀ ਉਹਨਾਂ ਨੇ ਸਾਨੂੰ ਸੁਨੇਹਾ ਦਿੱਤਾ ਵੀ ਜਦੋਂ ਵੀ ਤੁਹਾਡੀ ਕੋਈ ਸੰਗਤ ਜਦੋਂ ਇਕੱਠੀ ਜੁੜ ਜਾਂਦੀ ਹੈ, ਭਾਵੇਂ ਪੰਜ ਬੰਦੇ ਭਾਵੇਂ 10 ਬੰਦੇ ਆ, ਉਹ ਆਪਣਾ ਝੰਡਾ ਲੈਣ, ਝੰਡਾ ਲੈ ਕੇ ਸਾਡੇ ਇੱਥੇ ਬਿਆਸ ਰੇਲਵੇ ਸਟੇਸ਼ਨ ਤੋਂ ਬਹਿਣ, ਜੇ ਕੋਈ ਮੁਸ਼ਕਲ ਆਉਂਦੀ ਸਾਡੇ ਨਾਲ ਗੱਲ ਕਰਨ। ਇਹਨਾਂ ਨੇ ਹੁਣ ਇੱਕ ਬੱਸਾਂ ਜਿਹੜੀਆਂ ਮਾਨਾਵਾਲ ਸਾਹਿਬ ਤੋਂ, ਉੱਥੋਂ ਵੀ ਸਾਡੀ ਆਪਣੇ ਜਿਹੜੀ ਆਜ਼ਾਦ ਕਿਸਾਨ ਸੰਘਰਸ਼ ਕਮੇਟੀ ਦਾ ਉੱਥੇ ਮੋਰਚਾ ਲੱਗਾ ਵਾ, ਉੱਥੋਂ ਵੀ ਸਰਪੰਚ ਦਿਲਬਾਗ ਸਿੰਘ ਉੱਥੇ ਬੈਠੇ ਆ, ਹਰਜੀਤ ਸਿੰਘ ਝੀਤਾ ਬੈਠੇ ਆ, ਉਹ ਸਾਰਿਆਂ ਨੂੰ ਬੱਸਾਂ ਤੇ ਵਾਰੀ-ਵਾਰੀ ਬਹਾਲਦੇ ਆ, ਉੱਥੇ ਪ੍ਰਸ਼ਾਦਾ ਛਕਾਉਂਦੇ ਆ। ਪਹਿਲਾਂ ਪ੍ਰਸ਼ਾਦਾ ਛਕਾ ਕੇ ਜਦੋਂ ਰਾਤ ਨੂੰ ਬੱਸਾਂ ਆਉਂਦੀਆਂ ਉਦੋਂ ਚੜ੍ਹਾਉਂਦੇ ਆ। ਅੱਜ ਇਸ ਮੀਟਿੰਗ ਦੇ ਵਿੱਚ ਇਹ ਗੁਰਬਚਨ ਸਿੰਘ ਤਰਸਿੱਕਾ ਨੇ ਇਹਨਾਂ ਵੀ ਐਲਾਨ ਕਰ ਦਿੱਤਾ ਵੀ ਜਿੰਨੀਆਂ ਬੱਸਾਂ ਤੁਹਾਨੂੰ ਚਾਹੀਦੀਆਂ ਦੱਸੋ, ਅਸੀਂ ਤੇਲ ਵੀ ਆਪਣੇ ਕੋਲੋਂ। ਤੇ ਇਹ ਅਸੀਂ ਤੇ ਇੱਕ ਇਲਾਕੇ ਨੂੰ ਬੇਨਤੀ ਕਰਦੇ ਹਾਂ ਵੀ ਸਿਰਫ ਹੁਣ ਤੁਸੀਂ ਕੱਪੜੇ ਬੈਗ 'ਚ ਪਾਉਣ ਦੀ ਤਿਆਰੀ ਕਰੋ, ਬਾਕੀ ਜਿਹੜੇ ਸੰਦ ਸਾਧਨ ਦੀ ਕੋਈ ਮੁਸ਼ਕਲ ਨਹੀਂ। ਟਰੈਕਟਰ ਸਾਡੇ ਜਿਹੜੇ ਪਹਿਲੇ ਪੱਕੇ ਲੱਗੇ ਲੱਗੇ ਆ, ਤੇ ਹੁਣ ਜਿਹੜਾ ਟਰੈਕਟਰਾਂ ਤੇ ਥੋੜ੍ਹਾ ਜਿਹਾ ਸਾਨੂੰ ਜ਼ਿਆਦਾ ਖਰਚਾ ਆਉਂਦਾ, ਜ਼ਿਆਦਾ ਤੇਲ ਬਲਦਾ। ਕੋਸ਼ਿਸ਼ ਕਰੀਏ ਆਪਾਂ ਜ਼ਿਆਦਾ ਰੇਲਾਂ ਵੀ ਫ੍ਰੀ ਵਾ ਸਾਨੂੰ ਤੇ ਗੱਡੀਆਂ ਤੇ ਜਾਈਏ। ਹੁਣ ਆਹ ਜਿਹੜੇ ਜਥੇ ਆ ਸਾਰੇ ਆਪਾਂ ਨੇ ਗੱਡੀਆਂ ਤੇ ਜਾਣੇ ਆ, 10 ਦਿਨ ਰਹਿ ਕੇ 10 ਦਿਨਾਂ ਬਾਅਦ ਦੂਸਰਾ ਜਥਾ ਤੁਰਿਆ ਜਾਇਆ ਕਰਨਾ। ਇਸੇ ਤਰ੍ਹਾਂ ਹੀ ਅਸੀਂ ਵੱਡੇ ਇਸ ਮੋਰਚੇ ਨੂੰ ਸਭ ਤੋਂ ਵੱਡੀ ਪੂਰੀ ਤਾਕਤ ਜਿਹੜੀ ਉੱਥੇ ਝੋਕ ਦਾਂਗੇ, ਜਿਹੜੀ ਆਪਣੇ ਪੰਜਾਬ ਦੀ ਆ, ਸਾਡੇ ਮਾਝੇ ਦੀ ਆ, ਜਿਹੜੀ ਆ ਮਾਝੇ ਦੇ ਵਿੱਚ 32 ਕਿਸਾਨ ਜਥੇਬੰਦੀਆਂ ਦਾ ਬੜੀ ਪਰਮੇਸ਼ਰ ਦੀ ਕਿਰਪਾ ਵਾ, ਸਾਰੇ ਇਕੱਠੇ ਆ। ਇਹ ਸਾਰਾ ਹੀ ਵਧੀਆ ਤਰੀਕੇ ਨਾਲ ਚੱਲਦਾ। ਇੰਨੀਆਂ ਬੇਨਤੀਆਂ, ਵਾਹਿਗੁਰੂ ਜੀ ਕਾ ਖਾਲਸਾ।
ਇਹ ਸਨ ਸਰਦਾਰ ਦਲਵੀਰ ਸਿੰਘ, ਜੋ ਕਿ ਆਜ਼ਾਦ ਕਿਸਾਨ ਸੰਘਰਸ਼ ਕਮੇਟੀ ਪ੍ਰਧਾਨ, ਸੰਯੁਕਤ ਮੋਰਚੇ ਵੱਲੋਂ ਅੱਜ ਕੀਤੀ ਗਈ ਮੀਟਿੰਗ, ਜੋ ਕਿ ਕਹਿੰਦੇ ਆ ਕਿ ਆਪਣੇ ਲੀੜੇ ਹੀ ਤੁਹਾਨੂੰ ਬਾਈਕ 'ਚ ਪਾਉਣ ਦੀ ਲੋੜ ਆ, ਬਾਕੀ ਸਾਰੀ ਅਸੀਂ ਤਿਆਰੀ ਕੀਤੀ ਆ, ਜੋ ਕਿ ਰੇਲ ਮਹਿਕਮਾ ਉਹਨਾਂ ਨੇ ਵੀ ਸਾਡਾ ਨਾਲ ਸਹਿਯੋਗ ਦੇਣ ਦਾ ਐਲਾਨ ਕੀਤਾ ਵਾ। ਓਕੇ ਜੀ, ਧੰਨਵਾਦ।
ਬੇਟੀ 12 ਸਾਲ ਦੀ ਤੇ ਘਰ ਦੀ ਆ, ਆਪਾਂ ਇਕੱਲੇ ਗਏ ਸੀ, ਕੋਈ ਗੱਲ ਨਹੀਂ ਵੀ ਇਕੱਲੇ ਪੂਰੀ ਹਾਜ਼ਰੀ ਲਾਈ, ਨਾ ਘਰੋਂ ਵੀ ਕੋਈ ਵੀ ਕਿਸੇ ਨੇ ਇਹ ਨਹੀਂ ਕਿਹਾ ਵੀ ਆਇਆ ਨਹੀਂ ਆ। ਬੇਟਾ ਕਰਦਾ ਹੁੰਦਾ ਫੋਨ ਵੀ ਪਾਪਾ ਕਦੋਂ ਆਉਣਾ? ਸਵੇਰੇ। ਤੂੰ ਰੋਜ਼ ਸਵੇਰੇ ਕਹਿ ਦੇਣਾ ਤੇ ਏਦਾਂ ਹੀ ਤੇ ਹਿੰਮਤ ਮਾਰਨੀ ਪੈਣੀ, ਜਾਣਾ ਪੈਣਾ, ਕਿਉਂਕਿ ਨਾ ਇਕੱਲੇ ਇਕੱਲੇ ਦਾ ਇਹ ਆਪਣੀ ਹੋਂਦ ਦੀ ਲੜਾਈ ਆ। ਤੇ ਜੇ ਆਪਾਂ ਸੋਚੀਏ ਵੀ ਆਪਣੇ ਕੋਲ ਅਹੁਦਾ ਆਵੇ ਜਾਂ ਕੋਈ ਚੀਜ਼ ਵੀ ਕੋਈ ਕਵੇ, ਉਹ ਚੀਜ਼ ਨਹੀਂ, ਇਹ ਆਪਣੇ ਆਪ ਨੂੰ ਤੁਰਨਾ ਪੈਣਾ ਤੇ ਆਪ ਹੀ ਜਾ ਕੇ ਤੇ ਆਪ ਹੀ ਕਰਾਂਗੇ ਫੇਰ ਹੀ ਆ, ਕਿਉਂਕਿ ਏਡੀ ਵੱਡੀ ਲੜਾਈ ਆ। ਤੇ ਆਪਾਂ ਉੱਥੇ ਵੀ ਅੱਡੋ ਪਾਟੀ ਹੋਏ ਤੇ ਇੱਥੇ ਵੀ ਏਦਾਂ ਕਰੀਏ ਤੇ ਫਿਰ ਕੰਮ ਨਹੀਂ ਬਣਦਾ। ਇੱਥੋਂ ਹੀ ਇਕੱਠ ਕਰਕੇ ਤੇ ਉੱਥੇ ਵੀ ਜਾ ਕੇ ਏਦਾਂ ਕਰਕੇ ਤੇ ਜਿੱਤਣਾ ਪੈਣਾ ਫੇਰ।